ਸਾਧ ਸੰਗਤ ਜੀ, ਮਨੁੱਖ ਦੇ ਕੋਲ ਦੋ ਹੀ ਰਸਤੇ ਹਨ ਜਿਸ ਤੇ ਚੱਲ ਕੇ ਮਨੁੱਖ ਆਦਾ ਜੋ ਜੀਵਨ ਹੈ ਇਸ ਸੰਸਾਰ ਦੇ ਵਿੱਚ ਬਿਤਾਉਂਦਾ ਹੈ। ਇੱਕ ਹੈ ਲਿਵ ਦਾ ਮਾਰਗ, ਇੱਕ ਹੈ ਧਾਤ ਦਾ ਮਾਰਗ। ਆਪਾਂ ਅੱਜ ਦੋਨਾਂ ਦੇ ਹੀ ਕੁਝ ਲੱਖਣ ਜੋ ਹਨ ਉਹਨਾਂ ਨੂੰ ਵਿਚਾਰ ਕਰਨੀ ਹੈ ਤੇ ਦੋਨਾਂ ਦਾ ਹੀ ਦੋਨਾਂ ਹੀ ਮਾਰਗਾਂ ਦਾ, ਦੋਨਾਂ ਹੀ ਰਸਤਿਆਂ ਦਾ ਇੱਕ ਤੁਲਨਾਤਮਕ ਅਧਿਐਨ ਕਰਨਾ ਹੈ ਤੇ ਦੇਖਣਾ ਹੈ ਕਿ ਆਪਾਂ ਕਿਸ ਰਸਤੇ ਤੇ ਚੱਲ ਰਹੇ ਹਾਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਫਰਮਾਉਂਦੀ ਹੈ, ਲਿਵ ਧਾਤ ਦੋਇ ਰਾਹ ਹੈ ਹੁਕਮੀ ਕਾਰ ਕਮਾਏ। ਕਿ ਮਨੁੱਖ ਦੇ ਕੋਲੋਂ ਲਿਵ ਅਤੇ ਧਾਤ ਦੇ ਦੋ ਰਸਤੇ ਹਨ। ਜਿਸ ਤਰ੍ਹਾਂ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ, ਮਨੁੱਖ ਉਸੇ ਤਰ੍ਹਾਂ ਹੀ ਉਸ ਰਸਤੇ ਤੇ ਚੱਲ ਕੇ ਕਾਰਜ ਕਰਦਾ ਹੈ। ਲਿਵ ਦਾ ਰਸਤਾ ਹੁੰਦਾ ਹੈ ਉਸ ਪਰਮਾਤਮਾ ਦੇ ਨਾਲ ਲੀਨਤਾ ਦਾ ਰਸਤਾ। ਲਿਵ ਦਾ ਰਸਤਾ ਗੁਰੂ ਦੀ ਸਿੱਖਿਆ ਤੇ ਕੇਂਦਰਿਤ ਹੁੰਦਾ ਹੈ। ਧਾਤ ਦਾ ਰਸਤਾ ਹੁੰਦਾ ਹੈ ਮਾਇਆ ਦੇ ਨਾਲ, ਮਾਇਆ ਦੇ ਪ੍ਰਭਾਵ ਦੇ ਹੇਠ ਆਦਾ ਜੀਵਨ ਬਤੀਤ ਕਰਨਾ। ਧਾਤ ਦੇ ਰਸਤੇ ਤੇ ਚੱਲਣ ਵਾਲੇ ਜੋ ਮਨੁੱਖ ਹਨ, ਉਹਨਾਂ ਦਾ ਜੋ ਮਨ ਹੈ, ਉਹ ਉਹਨਾਂ ਦੇ ਜੋ ਕਾਰ ਵਿਹਾਰ ਹਨ ਉਹ ਮਨ ਤੇ ਕੇਂਦਰਿਤ ਹੁੰਦੇ ਹਨ। ਆਪਾਂ ਇੱਕ ਇੱਕ ਕਰਕੇ ਦੋਨਾਂ ਹੀ ਰਸਤਿਆਂ ਦਾ ਜੇ ਤੁਲਨਾਤਮਕ ਅਧਿਐਨ ਕਰੀਏ ਤਾਂ ਪਹਿਲਾਂ ਦੇਖੀਏ ਧਾਤ ਦਾ ਰਸਤਾ। ਧਾਤ ਦਾ ਰਸਤਾ ਜੋ ਹੈ ਉਹ ਮਾਇਆ ਦਾ ਰਸਤਾ ਹੈ। ਲਿਵ ਦਾ ਰਸਤਾ ਜੋ ਹੈ ਉਹ ਗੁਰਮੁਖ ਦਾ ਰਸਤਾ ਹੈ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦਾ ਰਸਤਾ ਹੈ। ਧਾਤ ਦੇ ਰਸਤੇ ਦੇ ਵਿੱਚ ਜੋ ਮਨੁੱਖ ਜਿਉਂਦਾ ਹੈ, ਧਾਤ ਦੇ ਰਸਤੇ ਤੇ ਜੋ ਮਨੁੱਖ ਚੱਲਦਾ ਹੈ, ਉਹ ਹਮੇਸ਼ਾ ਤੋਖਲੇ ਦੇ ਵਿੱਚ, ਦੁਵਿਧਾਵਾਂ ਦੇ ਵਿੱਚ ਅਤੇ ਦੁਤੀਆ ਭਾਵ ਦੇ ਵਿੱਚ ਆਦਾ ਜੀਵਨ ਬਤੀਤ ਕਰਦਾ ਹੈ। ਜੋ ਮਨੁੱਖ ਲਿਵ ਦੇ ਰਸਤੇ ਤੇ ਤੁਰਦਾ ਹੈ, ਉਹ ਗੁਰੂ ਦੀ ਦੱਸੀ ਹੋਈ ਸਿੱਖਿਆ ਤੇ ਚੱਲ ਕੇ ਉਸ ਦੇ ਮਨ ਦੇ ਵਿੱਚ ਸਹਿਜ, ਉਸ ਦੇ ਮਨ ਦੇ ਵਿੱਚ ਸ਼ਾਂਤੀ, ਉਸ ਨੂੰ ਇੱਕ ਅਸੀਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਫਿਰ ਉਹ ਦੁਵਿਧਾ ਤੋਂ, ਤੋਖਲਿਆਂ ਤੋਂ, ਦੁਤੀਆ ਭਾਵ ਤੋਂ ਉਹ ਮਨੁੱਖ ਦੂਰ ਹੋ ਜਾਂਦਾ ਹੈ। ਜੋ ਧਾਤ ਦਾ ਰਸਤਾ ਹੈ ਉਹ ਅਹੰਕਾਰ ਕੇਂਦਰਿਤ ਹੁੰਦਾ ਹੈ। ਮੈਂ ਮੈਂ ਜਾਂ ਕਹਿ ਲਓ ਕਿ ਜੋ ਕੁਝ ਹੋ ਰਿਹਾ ਹੈ ਮੇਰੇ ਦੁਆਰਾ ਹੋ ਰਿਹਾ ਹੈ। ਐਸੇ ਅਹੰਕਾਰ ਦੇ ਭਾਵ ਨਾਲ ਹੋਰ ਵਿਕਾਰ ਪੈਦਾ ਹੁੰਦੇ ਹਨ। ਮਨੁੱਖ ਦੀ ਤ੍ਰਿਸ਼ਨਾ ਜੋ ਹੈ ਉਹ ਸ਼ਾਂਤ ਨਹੀਂ ਹੁੰਦੀ। ਮਨੁੱਖ ਦਾ ਲੋਭ, ਕ੍ਰੋਧ, ਕਾਮ, ਵਿਸ਼ੇ ਵਿਕਾਰ, ਨਿੰਦਿਆ ਚੁਗਲੀ, ਈਰਖਾ, ਦ્વੈਤ, ਇਹ ਜੋ ਔਗਣ ਹਨ ਧਾਤ ਤੇ ਰਸਤੇ ਤੇ ਚੱਲਣ ਵਾਲੇ ਮਨੁੱਖ ਦੇ ਵਿੱਚ ਵੱਧੋ ਵੱਧ ਹੀ ਪੈਦਾ ਹੁੰਦੇ ਰਹਿੰਦੇ ਹਨ। ਪਰ ਜੋ ਲਿਵ ਦੇ ਰਸਤੇ ਤੇ ਮਨੁੱਖ ਤੁਰਦੇ ਹਨ, ਉਹਨਾਂ ਦਾ ਇੱਕੋ ਹੀ ਸ਼ੁਕਰ ਹੁੰਦਾ ਹੈ ਕਿ ਜੋ ਵੀ ਹੋ ਰਿਹਾ ਹੈ ਉਹ ਪਰਮਾਤਮਾ ਦੇ ਹੁਕਮ ਦੇ ਅਨੁਸਾਰ ਹੋ ਰਿਹਾ ਹੈ। ਉਹ ਮਨੁੱਖ ਹੁਕਮ ਰਜਾਈ ਚੱਲਣਾ ਇਸ ਨੂੰ ਆਦੇ ਜੀਵਨ ਦੇ ਵਿੱਚ ਢਾਲ ਲੈਂਦੇ ਹਨ ਤੇ ਐਸੇ ਮਨੁੱਖ ਦੇ ਵਿੱਚ ਫਿਰ ਔਗਣ ਪੈਦਾ ਨਹੀਂ ਹੁੰਦੇ, ਸਗੋਂ ਪਰਮਾਤਮਾ ਦੇ ਰੱਬੀ ਗੁਣ ਸੱਚ, ਸੰਤੋਖ, ਦਇਆ, ਧਰਮ, ਐਸੇ ਗੁਣ ਮਨੁੱਖਾਂ ਦੇ ਵਿੱਚ ਪੈਦਾ ਹੁੰਦੇ ਹਨ ਜੋ ਉਸ ਪਰਮਾਤਮਾ ਦੇ ਲੀਨਤਾ ਦੇ ਰਸਤੇ ਤੇ ਤੁਰ ਪੈਂਦੇ ਹਨ। ਧਾਤ ਤੇ ਰਸਤੇ ਦੇ ਵਿੱਚ ਜੋ ਮਨੁੱਖ ਤੁਰਦੇ ਹਨ, ਉਹਨਾਂ ਉੱਪਰ ਮਾਇਆ ਦਾ ਬੜਾ ਪ੍ਰਭਾਵ ਹੁੰਦਾ ਹੈ। ਬਦੋ ਬਦੀ ਮਾਇਆ ਉਹਨਾਂ ਨੂੰ ਆਦੇ ਜੀਵਨ ਦੇ ਵਿੱਚ ਉਲਝਾਈ ਰੱਖਦੀ ਹੈ। ਜੀਵਨ ਦੇ ਵਿੱਚ ਉਲਝਣਾ, ਜੀਵਨ ਦੇ ਵਿੱਚ ਦੁੱਖ ਤਕਲੀਫਾਂ, ਜੇ ਕਿਤੇ ਥੋੜੀ ਬਹੁਤੀ ਖੁਸ਼ੀ ਨਸੀਬ ਹੋ ਜਾਣੀ ਤਾਂ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹੋ ਜਾਣਾ, ਜੇ ਕਿਤੇ ਕੋਈ ਦੁੱਖ ਆ ਜਾਣਾ ਤਾਂ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਚਲਾ ਜਾਣਾ। ਪਰ ਜੋ ਲਿਵ ਦੇ ਰਸਤੇ ਤੇ ਮਨੁੱਖ ਤੁਰਦੇ ਹਨ, ਉਸ ਗੁਰੂ ਦੀ ਦੱਸੀ ਹੋਈ ਸਿੱਖਿਆ ਤੇ ਤੁਰਦੇ ਹਨ, ਉਹ ਹਰਖ ਅਤੇ ਸੋਗ ਉਹ ਦੋਨਾਂ ਦੀ ਪਰਵਾਹ ਨਹੀਂ ਕਰਦੇ। ਜੇ ਕਿਤੇ ਕੋਈ ਖੁਸ਼ੀ ਵੀ ਨਸੀਬ ਹੋਈ ਤਾਂ ਵੀ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ। ਜੇ ਕਿਤੇ ਦੁੱਖ ਦੀ ਵੀ ਪ੍ਰਾਪਤੀ ਹੋਈ, ਔਖਾ ਸਮਾਂ ਵੀ ਆ ਗਿਆ, ਤਾਂ ਵੀ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਨ। ਉਹ ਇਹਨਾਂ ਪੰਕਤੀਆਂ ਨੂੰ ਕਮਾਉਂਦੇ ਹਨ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਬੇਦਾਤ ਤੇਰੀ ਦਾਤਾਰ। ਸਾਧ ਸੰਗਤ ਜੀ, ਇਹ ਕੁਝ ਤੁਲਨਾਤਮਕ ਅਧਿਐਨ ਸੀ ਲਿਵ ਅਤੇ ਧਾਤ ਦੇ ਰਸਤੇ ਤੇ ਤੁਰਨ ਦਾ। ਹੁਣ ਆਪਾਂ ਆਦੇ ਜੀਵਨ ਦੇ ਵਿੱਚ ਦੇਖੀਏ ਕਿ ਅਸੀਂ ਵੀ ਆਦੇ ਮਨ ਤੇ ਅਤੇ ਮਾਇਆ ਤੇ ਕੇਂਦਰਿਤ ਹੋ ਕੇ ਕਿਤੇ ਗਲਤ ਰਸਤੇ, ਕਹਿਣ ਤੋਂ ਭਾਵ ਧਾਤ ਦੇ ਰਸਤੇ ਤੇ ਤਾਂ ਨਹੀਂ ਚੱਲ ਰਹੇ। ਕਿਤੇ ਸਾਡਾ ਜੀਵਨ ਵੀ ਦੁੱਖ, ਤਕਲੀਫਾਂ, ਕਲੇਸ਼ ਦੇ ਵਿੱਚ, ਦੁਤੀਆ ਭਾਵ ਦੇ ਵਿੱਚ, ਤੋਖਲਿਆਂ ਦੇ ਵਿੱਚ ਤਾਂ ਨਹੀਂ ਬਤੀਤ ਹੋ ਰਿਹਾ, ਜਾਂ ਕਿਤੇ ਆਪਾਂ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਹਾਂ ਜਿੱਥੇ ਆਪਣੇ ਜੀਵਨ ਦੇ ਵਿੱਚ ਸਹਿਜ ਸੁੱਖ, ਅਸੀਮ ਆਨੰਦ ਦੀ ਪ੍ਰਾਪਤੀ ਹੋ ਗਈ ਹੈ। ਆਪਾਂ ਆਦੇ ਜੀਵਨ ਨੂੰ ਇਹ ਵੇਖਣਾ ਹੈ। ਇਹ ਬਾਣੀ ਦੀਆਂ ਪੰਕਤੀਆਂ ਜੋ ਆਪਾਂ ਆਰੰਭ ਵਿੱਚ ਫਰਮਾਈਆਂ ਸਨ ਕਿ ਆਪਣਾ ਜੀਵਨ ਕਿਸ ਰਸਤੇ ਤੇ ਆਪਾਂ ਬਤੀਤ ਕਰ ਰਹੇ ਹਾਂ। ਆਓ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਕਿਤੇ ਜੇ ਆਪਣਾ ਜੀਵਨ ਧਾਤ ਤੇ ਰਸਤੇ ਤੇ ਬਤੀਤ ਹੋ ਰਿਹਾ ਹੈ, ਗੁਰੂ ਪਾਤਸ਼ਾਹ ਜੀ ਮਿਹਰ ਕਰਨ, ਆਪਾਂ ਨੂੰ ਲੀਨਤਾ ਦੇ ਰਸਤੇ ਤੇ ਆਪੇ ਹੀ ਬਾਂਹ ਫੜ ਕੇ ਲੈ ਜਾਣ। ਤੇ ਇਸ ਰਸਤੇ ਤੇ ਤੁਰਨ ਦਾ ਇੱਕੋ ਹੀ ਸੌਖਾ ਜੋ ਹੈ ਉਹ ਕੁੰਜੀ ਹੈ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ। ਆਪਾਂ ਨਾਮ ਬਾਣੀ ਨਾਲ ਜੁੜ ਕੇ ਧਾਤ ਦਾ ਰਸਤਾ ਛੱਡ ਕੇ ਲਿਵ ਤੇ ਰਸਤੇ ਤੇ ਤੁਰਨ ਦਾ ਯਤਨ ਕਰੀਏ ਜੀ। ਅੱਜ ਇੰਨੀਆਂ ਹੀ ਵਿਚਾਰਾਂ ਪ੍ਰਵਾਨ ਕਰਨੀਆਂ, ਵਿਚਾਰ ਕਰਨ ਦੌਰਾਨ ਹੋਈਆਂ ਭੁੱਲਾਂ ਚੁੱਕਾਂ ਆਪ ਬਖਸ਼ ਲੈਣੀਆਂ ਜੀ। ਆਓ ਰਲ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।